ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਆਜੋ ਆਪਣਾ ਫਿਰ ਬਲੌਗ ਵੇਖਦੇ ਆ।
ਅੱਜ ਲੱਗੇ ਜੀ ਆਪਾਂ ਪੱਠੇ ਬੀਜਣ, ਲੈ ਕੇ ਚੱਲਦੇ ਆ ਯੋਗੋ ਨੂੰ, ਪਾਉਂਦੇ ਆ ਤਵੀਆਂ। ਤਵੀਆਂ ਨਾਲ ਦੋ ਵਾਰੀ ਵਾਹ ਕੇ ਫਿਰ ਛੱਟਾ ਦੇ ਕੇ ਫਿਰ ਮਾਰਾਂਗੇ ਸ਼ਾਮ ਨੂੰ ਸੁਹਾਗਾ। ਚਲੋ ਤਵੀਆਂ ਪਾ ਕੇ ਮਿਲਦੇ ਆ। ਤਵੀਆਂ ਪਾਉਣ ਆਏ ਤੇ ਬੰਦੇ ਸਾਡੇ ਗੁੱਲੀ ਘਰੇ ਹੀ ਛੱਡਿਆ ਏ। ਕਰ ਲੋ ਕੰਮ, ਹੁਣ ਗਏ ਆ ਲੈਣ। ਸਮਾਨ ਪੂਰਾ ਨੀ ਦੇਖ ਕੇ ਚਾਚਾ ਲੱਭ ਹੀ ਲਿਆ ਮੇਰੇ ਕਿਸੇ ਪਾਸੇ, ਹਟਦਾ ਕਦੇ ਕਰੂਗਾ ਇਹ ਚੱਕ ਬਈ। ਓਕੇ, ਲਾ ਲੈ ਸਟੈਂਡ ਅੱਜ। ਅੱਜ ਕਹਿੰਦੇ ਸੌ ਕਿੱਲਾ ਪੱਠੇ ਬੀਜਣੇ ਆ, ਸੌ ਕਿੱਲੇ ਦਾ ਟਾਕਾ ਪੱਠਿਆਂ ਦਾ ਅੱਜ ਵੱਡਾ ਆਇਆ ਚਾਚਾ। ਸੌ ਕਿੱਲੇ ਦਾ ਟੱਕ ਬੀਜਣਾ ਪੱਠਿਆਂ ਦਾ ਅੱਜ। ਆ ਲੋੜ ਹੀ ਨਹੀਂ ਅੱਜ, ਛੱਡ ਦੋ ਇਹਨੂੰ। ਚਾਰ ਮਰੱਬੇ ਬੀਜਣੇ ਆ ਪੱਠਿਆਂ ਦੇ ਅੱਜ ਦੋ ਗਾਈਆਂ ਵਾਸਤੇ। ਇਹੋ ਜੀ ਦਵਾਈ ਲਿਆਂਦੀ ਆ, ਹਫ਼ਤੇ 'ਚ ਪੱਠੇ ਵੱਡੇ ਹੋ ਜਾਣੇ ਆ। ਬਸ ਅੱਜ ਤੋਂ ਅੱਠਵੇਂ ਦਿਨ ਹੱਥ ਲਾ ਦੇਣਾ ਪੱਠਿਆਂ ਨੂੰ ਆਪਾਂ, ਚੱਕ ਦੇਣੇ ਆ ਫੱਟੇ ਨਾਲ ਦੀ ਨਾਲ। ਅੱਜ ਤੂੜੀ ਵਾਲੀ ਮਸ਼ੀਨ ਵੀ ਲੱਗੀ ਹੋਈ ਆ ਚਾਚੇ ਕੇ, ਲਾਉਣੇ ਆ ਉਹਨਾਂ ਨਾਲ ਵੀ ਜਾ ਕੇ ਆਟਮ। ਮੈਂ ਦੁਬਾਰਾ ਪੱਠੇ ਪੁੱਠੇ ਬੀਜ ਲਈਏ, ਹੋ ਜੀਏ ਵਿਹਲੇ ਫਿਰ। ਕੋਈ ਆਪਣਾ ਸੌ ਕਿੱਲੇ ਦਾ ਟੱਕ ਪੱਠਿਆਂ ਦਾ ਆਹ ਬੀਜਣਾ ਹੋਇਆ ਸੀ। ਇੱਕ ਬੰਦਾ ਛਿੱਟਾ ਦਿੰਦਾ, ਇੱਕ ਬੀਜ ਲਿਆ ਲਿਆ ਕੇ ਦਿੰਦਾ ਘਰੋਂ। ਗੱਲਬਾਤ ਉਤਲੇ ਲੈਵਲ ਦੀ ਹੋਈ ਪਈ ਆ ਅੱਜ ਤਾਂ। ਇੱਕ ਉਧਰ ਮਸ਼ੀਨ ਚੱਲੀ ਜਾਂਦੀ ਹੈ ਘਰਾਂ ਦੇ ਬੈਕ ਸਾਈਡ। ਛੇਤੀ ਦੇ ਲੋ ਛਿੱਟਾ ਮੈਨੂੰ, ਸ਼ਾਮ ਹੋ ਜਾਣੀ ਆ ਵਾਹੁੰਦੇ ਨੂੰ। ਚਾਚਾ ਤਵੀਆਂ ਖਿਲਾ ਦੇ ਕਰ ਆ ਜਾ ਕਰ। ਓ ਚਾਚਾ, ਪਲੀਜ਼ ਓਪਨ the ਹੈਰੋਸ, ਹਿੰਮਤ ਨਾਲ ਆ ਜਾਓ। ਚਲੋ ਮਿਲਦੇ ਆ ਯਾਰ ਬੀਜ ਕੇ ਪੱਠੇ ਦਸ ਮਿੰਟ ਤੱਕ। ਕੀ ਵਾਹੁਣ ਖੋਲਦੀਆਂ ਤਵੀਆਂ ਫਿਰ ਹਟਦਾ ਨਹੀਂ ਚਾਚਾ, ਕਹਿੰਦਾ ਫੁੱਲ ਖੋਲ ਕੇ ਵਾਹੁਣਾ ਅੱਜ। ਅਲਟਾਵੇਂ ਵਾਲੀ ਮਾਰ ਦੇਣੇ ਆ ਪੱਠਿਆਂ ਦੇ। ਨਾਲ ਦੀ ਨਾਲ ਹੀ ਧੋਣ ਦਾ ਕੰਮ ਵੀ ਸ਼ੁਰੂ। ਚੱਕ ਚਲਾਤੀ ਮਸ਼ੀਨ। ਬੀਜਤਾ ਜੀ ਆਪਾਂ ਸੌ ਕਿੱਲਾ ਚ ਪੱਠਿਆਂ ਦਾ, ਮਹੀਨਾ ਕੱਢ ਜੂ ਵਧੀਆ। ਚਲੋ ਹੈ ਚਾਚਾ, ਸੌ ਕਿੱਲਾ ਬੀਜਤਾ ਅੱਜ ਪੱਠਿਆਂ ਦਾ, ਬਹੁਤ ਆ।
ਚੱਕ ਦਾ ਕੰਮ ਅੱਜ ਕਹਿੰਦੇ ਮੁੰਡਿਆਂ ਨੇ, ਯੋਧੀ ਲੜਦੇ ਆ ਕਹਿੰਦੇ ਪੱਠੇ ਬੀਜਣ ਲੱਗੇ ਤਾਂ। ਡੰਗਰ ਵਾਲੇ ਆ ਤੇ ਸੌ ਕਿੱਲਾ ਫਿਰ ਆਪਾਂ ਤੁਹਾਨੂੰ ਤਾਂ ਅੱਜ ਪੱਠਿਆਂ ਦਾ ਵੀਹਾਂ ਦਿਨਾਂ 'ਚ ਹੋ ਜਾਣੇ ਪੱਠੇ। ਮਸ਼ੀਨ ਦੇ ਸਵਾਦ ਸਵਾਦ ਚਾਚਾ ਚਮਕਾਈ ਤੁਰਿਆ ਆਉਂਦਾ। ਪਹਿਲਾਂ ਸੁਹਾਗੇ ਤੇ ਅੱਧਾ ਘੰਟਾ ਲਾਇਆ ਟਕਾ ਕੇ ਪੂਰਾ, ਹੁਣ ਕਹਿੰਦਾ ਟਰੈਕਟਰ ਦੀ ਤਸੱਲੀ ਕਰਾਊਂ ਮੈਂ ਘੰਟਾ। ਹਾਂ, ਮਗਰਾੜ ਚਮਕਾ ਦੂੰ ਕਹਿੰਦਾ ਅੱਜ ਪੂਰੇ ਫੁੱਲ ਤਸੱਲੀ ਕਰਾਊ। ਕਿਉਂ ਚੱਕ ਹੋ ਗਏ ਸੀ ਵਿਹਲੇ, ਫਿਰ ਧੋ ਦੂਗੇ ਟਰੈਕਟਰ। ਸਾਹਿਬ ਹੁਣੀ ਚੱਲੇ ਆ ਕਿਸੇ ਪਾਸੇ ਨੂੰ। ਅੱਛਾ, ਭੋਗ ਤੇ ਚੱਲੇ ਅੱਜ ਗੁਰਦੁਆਰਾ ਸਾਹਿਬ ਭੋਗ ਆਪਣੇ। ਹੋ ਗਿਆ ਚਾਚਾ ਲੈ ਕੇ ਮੋਟਰਾਂ ਭੱਜ ਗਿਆ।
ਭੋਗ ਤੇ ਗਿਆ।
ਹੂੰ, ਪਿੰਡ ਆਪਣੇ ਗੁਰਦੁਆਰਾ ਸਾਹਿਬ।
ਕਿੰਨਾ ਦੇ? ਬਿੱਟੂ ਕੇ
ਹੂੰ, ਜੋ ਵੀ ਜਾ ਟਰੈਕਟਰ ਲਿਆ, ਉੱਠ ਜਾ, ਭੱਜ ਕੇ ਜਾ ਪਰ ਅੰਦਰ ਲੱਗੇ।
ਸੁੱਕ ਗਿਆ ਸੀ ਟਰੈਕਟਰ ਸਾਰਾ ਧੋਤਾ ਟਰੈਕਟਰ, ਸੁਹਾਗਾ ਵੀ ਧੋਤਾ।
ਹਾਂ, ਸੁੱਕ ਗਿਆ, ਸੁੱਕ ਗਿਆ ਡੈਡੀ। ਆਹੋ ਲੈ ਸੁਹਾਗਾ ਵੀ ਧੋਤਾ, ਡਨ ਆ ਕੰਮ। ਚੱਲ ਬਈ, ਆ ਵੀ ਚੱਲਿਆ ਮਗਰੀ ਚੋਬਰ ਹੋਣੀ ਹੌਲੈਂਡ ਦੀ ਬਣਾਵਾਂਗੇ।
ਆਵੇ ਐਂ ਬਣਾਉਣੀ ਸੀ ਹਨਾ।
ਚਮਕਾਤਾ ਕਹਿੰਦੇ ਧੋ ਕੇ। ਵੀਡੀਓ ਬਣਾਉਂਦਾ ਆਉਂਦਾ, ਸਟੋਰੀ ਪਾਉ ਚੋਬਰ। ਆਸਤਰ ਆਸਤਰ ਕਹਿੰਦੇ। ਕਿਉਂ ਚਲਾਊ ਅੰਦਰ ਲੋਡ ਕਰਕੇ, ਅੰਦਰ ਲਾ ਦੇ ਅੰਦਰ। ਕਰਤੀਆਂ ਦੋਨੇ ਟਰੈਕਟਰਾਂ ਦੀਆਂ ਟੈਂਕੀਆਂ ਫੁੱਲ। ਹੁਣ ਦੇ ਦੇ ਇੱਕ ਦਿਨ ਬੁਣੀ ਬੁਣੀ ਆ, ਫਿਰ ਕੱਢਾਂਗੇ ਦੋਨਾਂ ਨੂੰ। ਹੈ ਓਏ,
ਆਹੋ, ਮੀਟਰ ਦਿਖਾਇਆ।
ਚੱਕ ਦਾਂਗੇ। ਮੀਟਰ ਦਿਖਾਉਣ ਦੀ ਲੋੜ ਹੀ ਨਹੀਂ, ਭਰੀ ਹੋਈ ਤੇ ਚੱਲਣਾ, ਖਾਲੀ ਤੇ ਚੱਲਣੋਂ ਰਿਹਾ। ਚਲ ਆ ਜਾ ਫਿਰ, ਕੋਈ ਕੰਮ ਕਰ ਲਈਏ ਆਪਾਂ ਵੀ। ਉਸਤਾਦ ਜੀ ਉੱਠੋ ਫਿਰ, ਐ ਬਹਿ ਕੇ ਤਾਂ ਕੰਮ ਚੱਲਣਾ ਨਹੀਂਗਾ। ਹੈ
ਕਾਪੀਆਂ ਪੂਰੀਆਂ ਕਰ ਦੋ ਮੇਰੀਆਂ, ਲਿਆਵਾਂ।
ਬਈ, ਜੇ ਹੈਗਾ ਵੀ ਕਾਪੀਆਂ ਪੂਰੀਆਂ ਕਰ ਸਕਦਾ ਤਾਂ ਸਾਨੂੰ ਕਮੈਂਟ 'ਚ ਕਰਿਓ ਮੈਸੇਜ ਮਾੜਾ ਜਿਹਾ, ਮੁੰਡੇ ਨੇ ਕਾਪੀਆਂ ਪੂਰੀਆਂ ਕਰਨੀਆਂ। ਪਲੱਸ ਟੂ ਦੀਆਂ ਲੈ ਲਈਏ ਇਕੱਠੀਆਂ ਹੀ ਨਾ,
ਹਾਂ, ਪਹਿਲਾਂ ਹੀ ਕਰਾ ਕੇ ਰੱਖ ਲਈ ਐਡਵਾਂਸ।
ਪਹਿਲਾਂ ਹੀ ਦੋ ਸਾਲ ਪਹਿਲਾਂ ਕਰਾ ਕੇ ਰੱਖ ਲੈਣੀਆਂ। ਦਸਵੀਂ ਵਾਲੇ ਤਾਂ ਅਸੀਂ ਕਰ ਕੁਰ ਲੈਣੀਆਂ, ਕੋਈ ਨਹੀਂ, ਰਲ ਕੇ ਦੋਨਾਂ ਨੇ ਕਰ ਦੂੰ ਮੈਂ ਪੂਰੀਆਂ, ਟੈਨਸ਼ਨ ਨਾਟ, ਠੀਕ ਆ। ਤਾਂ ਬਾਕੀ ਕਮੈਂਟ 'ਚ ਕਰ ਦਿਓ ਪੇਡ ਪ੍ਰਮੋਸ਼ਨ ਕਰ ਦਾਂਗੇ ਅਸੀਂ, ਜਿਹੜਾ ਕਾਪੀਆਂ ਪੂਰੀਆਂ ਕਰ ਦੂ। ਕਿ ਅਸਾਈਨਮੈਂਟਾਂ ਹੀ ਕਾਪੀਆਂ ਵਾ?
ਕਾਪੀਆਂ ਹੀ ਆ।
ਚੱਲ ਠੀਕ ਆ। ਆ ਜਾ ਕਰ ਦਈਏ।
ਰੱਖ ਕੇ ਕਰਦੇ, ਤੂੰ ਏਡਾ ਸਰੀਰ ਆ, ਜਿੰਮ ਲੱਗਿਆ ਹੋਇਆ, ਮੋਢੇ ਤੇ ਰੱਖ ਕੇ ਕਰਦੇ। ਆ ਚੱਕ। ਬਾਅਦ ਚ ਰਾਤ ਨੂੰ ਨਾ ਕਹੀਂ ਬਾਹਾਂ ਤੇ ਤੇਲ ਮਲ ਦੋ। ਰਾਤ ਨੂੰ ਨਾ ਕਹੀਂ ਵੀ ਬਾਹਾਂ ਤੇ ਤੇਲ ਮਲ ਦੋ।
ਮੇਰੀਆਂ ਨੀ ਕਰਦੀਆਂ
ਲੈ, ਇਹਨਾਂ ਨੇ ਕੰਮ ਕਰਨਾ, ਮਿੰਟ ਚ ਕੱਪੜੇ ਲਿਬੜ ਗਏ। ਲੈ,
ਅਲੇ ਕੱਪੜੇ ਨਾਲੇ ਹੋ ਗਏ।
ਬਲੌਗਾਂ ਦੇ ਚੱਕਰ 'ਚ
ਕੰਮ ਕਰਤਾ ਜੀ ਫਤਿਹ ਸਾਰਾ, ਜੁਵੀ ਨੇ ਲਾਤੇ ਸ਼ਟਰ। ਚਲੋ ਹੁਣ ਕਰਦੇ ਆ ਆਰਾਮ ਘੰਟਾ, ਫਿਰ ਦੇਖਦੇ ਆ ਕਿੱਧਰ ਨੂੰ ਜਾਣਾ ਜੁਣਾ। ਠੰਡੇ ਜੇ ਹੋਏ, ਧੁੱਪ ਖਾਸੀ ਆ ਹੁਣ ਤਾਂ। ਹੈ ਓਏ ਹਿੰਦੇ ਵੀਰੇ, ਅੱਜ ਆਪਾਂ ਨੌਲੇਜ ਵਾਲੀ ਗੱਲ ਦਿਖਾਉਣੀ ਆ ਸਾਰਿਆਂ ਨੂੰ।
ਲੱਗਣਾ। ਹਾਂਜੀ।
ਆ ਕਾਂ ਤੋਂ ਯਾਰ ਉੱਡ ਨਹੀਂ ਹੁੰਦਾ, ਹਵਾ ਵਾਲੀ ਜ਼ਿਆਦਾ ਚੱਲਦੀ ਆ, ਔਰ ਛਾਲਾਂ ਜਿਹੀਆਂ ਮਾਰੀ ਜਾਂਦਾ।
ਹਾਂਜੀ ਹਾਂਜੀ। ਉਹ ਤਾਂ ਬੈ ਉਹ ਤਾਂ ਬੈਠਾ ਪੁੱਤ। ਬੈਠਾ।
ਬਾਈ ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਇਹਦੇ ਬਾਰੇ ਅਸੀਂ ਕੁਛ ਨਹੀਂ ਕਹਿਣਾ ਚਾਹਾਂਗੇ।
ਔਰੇ ਲੈ ਸਾਲਾ ਡਾਤਾ। ਓ ਜਾ ਜਾ, ਪਹਿਲਾਂ ਵਾਲਾ ਛਾਲਾਂ ਮਾਰੀ ਗਿਆ, ਬਾਅਦ ਚੋਂ ਉੱਡ ਗਿਆ ਓਏ। ਕੋਈ ਹਾਲ ਨਹੀਂ ਹੈਗਾ। ਜਾ ਯਾਰ, ਬੇਇੱਜ਼ਤੀ ਕਰਾਤੀ ਹਲਿਆ ਜਿਹਦੇ ਕਾਂ ਨੇ ਵੀ। ਜਾ ਯਾਰ,
ਕਰ ਦੋ ਫਿਰ ਲਾਈਟਾਂ ਦੀ ਓਕੇ ਰਿਪੋਰਟ।
ਟਾਂਕਾ ਟੁੱਟ ਗਿਆ ਇਹਦਾ, ਲਵਾ ਕੇ ਲਿਆਉਂਦਾ ਅੱਜ।
ਹੂੰ, ਕਿੰਨੇ ਦਿਨਾਂ ਬਾਅਦ ਦਿੱਤੀ ਉਹਨੇ?
ਚਾਰ ਦੋ ਟਾਂਕੇ ਲਵਾਏ, ਚਾਰ ਦਿਨ ਹੋ ਗਏ। ਤੇਰਾਂ ਦਿਨਾਂ ਬਾਅਦ ਲਿਆਂਦੀ ਫੜ ਕੇ ਅੱਜ।
ਚੱਲ ਤੇ ਹੁਣ ਆ ਫਿਰ ਤੈਨੂੰ ਲਾ ਕੇ
ਕਰਦੇ ਆ ਸੈੱਟ ਫੱਟ ਕਰ।
ਓਕੇ ਰਿਪੋਰਟਾਂ ਕਰ ਦੇਣੀ ਹੈ ਹਨਾ ਦੂਜੀ ਲਾਈਟ ਵਾਂਗੂ।
ਹੂੰ, ਅੱਜ ਪੂਰੀਆਂ ਯੈਸ ਨੋ ਕਰਾ ਦੇਣੀ।
ਯਹੀ ਆ, ਐਂ ਕਰਾ ਦੇਣੀ ਓਕੇ ਰਿਪੋਰਟ।
ਯੈਸ।
ਦੇਖੀ ਇਹ ਚਲਾ ਕੇ ਕਿਉਂ ਉੱਪਰ ਵੀ ਬਣਾਉਂਦੀ ਆ। ਦੋਨਾਂ ਦੀਆਂ ਚਲਾ ਕੇ ਦਿਖਾਉਣੇ ਆ ਤੁਹਾਨੂੰ। ਮਿਲਦੇ ਆ ਦਸ ਮਿੰਟ ਤੱਕ। ਦੇਖਦਾ ਚਲਾ ਕੇ ਚੱਲ ਪਈ, ਉਹ ਚੱਲ ਪਈ।
ਹੂੰ
ਚੱਲ ਟੰਗ ਦੇ ਉੱਪਰ।
ਆ ਇਹਨਾਂ ਲੱਗੀ ਜਾਣੀ।
ਕਰਤੀ ਫਿੱਟ
ਹੂੰ ਯਾਰ ਓਕੇ ਰਿਪੋਰਟਾਂ
ਪੂਰੀਆਂ।
ਪਰਤੇ ਮਾਰੀ ਦੀ ਆ ਪਰ ਕੰਮ ਨੂੰ ਚੱਲਦੇ ਆ ਓਕੇ ਸਾਰੇ। ਓਕੇ ਜੀ, ਡਨ ਜੀ।
ਯੈਸ।
ਚਲੋ।